Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਆਪਾਂ ਦਰਸ਼ਨ ਕਰ ਰਹੇ ਹਾਂ ਜੀ ਬਾਰਹਮਾਹਾ ਸਾਹਿਬ ਤੁਖਾਰੀ ਰਾਗ ਦਾ, ਪਹਿਲੇ ਪਾਤਸ਼ਾਹ ਜੀ ਦੁਆਰਾ ਉਚਾਰਨ ਕੀਤਾ ਹੋਇਆ, ਜੋ ਆਪ ਜੀ ਦੀ ਅੰਤਮ ਬਾਣੀ ਹੈ। ਮਹਾਰਾਜ ਸਾਹਿਬ ਜਦੋਂ ਜੋਤੀ ਜੋਤ ਸਮਾਉਣ ਲੱਗੇ, ਉਦੋਂ ਇਹ ਬਾਣੀ ਆਪ ਜੀ ਨੇ ਉਚਾਰੀ ਸੀ। ਕੱਤਕ ਕਿਰਤ ਪਿਆ ਜੋ ਪ੍ਰਭ ਭਾਇਆ। ਹੁਣ ਸਰਦੀ ਰੁੱਤ ਦੇ ਦੂਸਰਾ ਮਹੀਨਾ ਅੱਸੂ ਕੱਤਕ ਹੁੰਦਾ ਨਾ, ਤੇ ਕੱਤਕ ਦੇ ਵਿੱਚ ਇਸ ਮਹੀਨੇ ਦੁਆਰਾ ਮਹਾਰਾਜ ਸਾਹਿਬ ਜੀ ਉਪਦੇਸ਼ ਬਖਸ਼ਦੇ ਹਨ ਕਿ ਹਰ ਰੋਜ਼ ਕਰਮਾਂ ਨੂੰ ਕੱਤਣ ਵਾਲਾ ਜੀਵ ਕੱਤਕ ਦੇ ਮਹੀਨੇ ਦੀ ਤਰ੍ਹਾਂ ਹੈ। ਇਸ ਦੇ ਹਿਰਦੇ ਰੂਪੀ ਮਸਤਕ ਦੇ ਉੱਪਰ ਉਹ ਹੀ ਕਿਰਤ, ਉਹ ਹੀ ਕਰਮ ਪਿਆ ਹੈ ਜਿਹੜਾ ਪਰਮਾਤਮਾ ਨੂੰ ਭਾਉਂਦਾ ਹੈ, ਚੰਗਾ ਲੱਗਦਾ ਹੈ। ਭਾਵ ਜੋ ਜੀਵ ਪਰਮਾਤਮਾ ਨੂੰ ਭਾ ਗਿਆ ਹੈ, ਚੰਗਾ ਲੱਗ ਗਿਆ ਹੈ, ਉਸ ਦੇ ਮੱਥੇ ਉੱਤੇ ਉਹ ਆਪਣੀ ਕੀਰਤਨ ਭਗਤੀ ਦਾ ਕਰਮ ਲਿਖ ਦਿੰਦਾ ਹੈ। ਜਿਵੇਂ ਕੱਤਕ ਦੇ ਮਹੀਨੇ ਵਿੱਚ ਕਈ ਲੋਕ ਦੀਵੇ ਬਣਾ ਬਣਾ ਕੇ ਜਗਾਉਂਦੇ ਜਾਂ ਪਾਣੀ ਦੇ ਵਿੱਚ ਤਾਰਦੇ ਹੁੰਦੇ ਹਨ, ਉਸੇ ਮਨਮਤ ਦਾ ਸੁਧਾਰ ਕਰਨ ਵਾਸਤੇ ਗੁਰਮਤਿ ਅਨੁਸਾਰ ਮਹਾਰਾਜ ਸਾਹਿਬ ਜੀ ਫਰਮਾਉਂਦੇ ਹਨ, ਦੀਪਕ ਸਹਿਜ ਪਲੈ ਤਤ ਜਲਾਇਆ। ਉਸ ਦੇ ਹਿਰਦੇ ਦੇ ਅੰਦਰ ਸ਼ਾਂਤੀ ਪੂਰਵਕ ਸਹਿਜ ਗਿਆਨ ਰੂਪੀ ਦੀਵਾ ਜਗਦਾ ਹੈ ਤੇ ਉਸ ਦੀਵੇ ਦੇ ਵਿੱਚ ਵੇਦਾਂ ਸ਼ਾਸਤਰਾਂ ਦੇ ਤੱਤ ਸਿਧਾਂਤ ਦਾ ਸਾਰ ਪ੍ਰੇਮ ਰੂਪੀ ਤੇਲ ਪਾ ਕੇ ਪਰਮਾਤਮਾ ਦੇ ਪਰਥਾਏ ਆਪਣੀ ਬਿਰਤੀ ਰੂਪੀ ਬੱਤੀ ਤੇ ਗੁਰਾਂ ਦੀ ਸਿੱਖਿਆ ਰੂਪੀ ਸੀਖ ਨਾਲ ਜਲਾਉਣਾ ਕੀਤਾ ਹੈ। ਦੀਪਕ ਰਸ ਤੇਲੋ ਧੰਨ ਪਿਰ ਮੇਲੋ ਧੰਨ ਉਹ ਮਾਹੈ ਸਰਸੀ। ਜਿਸਨੇ ਐਸਾ ਗਿਆਨ ਰੂਪੀ ਦੀਵਾ ਤੱਤ ਗ੍ਰਹਿਣ ਕਰ ਲਿਆ ਹੈ ਤੇ ਪ੍ਰੇਮ ਦਾ ਤੇਲ ਪਾ ਕੇ ਜਲਾਉਣਾ ਕੀਤਾ ਹੈ, ਉਸ ਜਗਿਆਸੂ ਰੂਪੀ ਧੰਨ ਇਸਤਰੀ ਦਾ, ਜੀਵ ਇਸਤਰੀ ਦਾ ਪਰਮਾਤਮਾ ਰੂਪੀ ਪਿਰਪਤੀ ਨਾਲ ਮਿਲਾਪ ਹੋ ਜਾਂਦਾ ਹੈ। ਫਿਰ ਉਹ ਜੀਵ ਇਸਤਰੀ ਉਹ ਮਾਂ ਉਤਸ਼ਾਹ ਦੇ ਨਾਲ ਸਰਸੀ ਆਨੰਦ ਦੇ ਸਹਿਤ ਹੋ ਜਾਂਦੀ ਹੈ ਤੇ ਮਨ ਕਰਕੇ ਉਤਸ਼ਾਹ ਤੇ ਤਨ ਕਰਕੇ ਆਨੰਦ ਵਾਲੀ ਹੋ ਜਾਂਦੀ ਹੈ। ਅਵਗਣ ਮਾਰੀ ਮਰੈ ਨਾ ਸੀਜੈ, ਗੁਣ ਮਾਰੀ ਤਾਂ ਮਰਸੀ। ਜੋ ਜੀਵ ਰੂਪੀ ਇਸਤਰੀ ਕਾਮ, ਕ੍ਰੋਧ, ਲੋਭ, ਮੋਹ, ਹੰਕਾਰ ਵਰਗੇ ਔਗਣਾਂ ਦੀ, ਗੁਨਾਹਾਂ ਦੀ ਮਾਰੀ ਹੋਈ, ਦਬਾਈ ਹੋਈ ਹੈ, ਉਹ ਨਾ ਹੀ ਜੀਵਤ ਭਾਵ ਵੱਲੋਂ ਮਰਦੀ ਹੈ, ਨਾ ਹੀ ਕਲਿਆਣ ਨੂੰ ਪ੍ਰਾਪਤ ਹੁੰਦੀ ਹੈ। ਕਿ ਉਹ ਆਪਣੇ ਝੂਠੇ ਆਪੇ ਵੱਲੋਂ ਨਹੀਂ ਮਰਦੀ ਤੇ ਫਿਰ ਉਸ ਦਾ ਕਲਿਆਣ ਨਹੀਂ ਹੋ ਸਕਦਾ। ਜਿਸ ਨੇ ਸ਼ੁਭ ਗੁਣਾਂ ਕਰਕੇ ਆਪਣੀ ਹੰਗਤਾ ਨੂੰ ਮਾਰ ਲਿਆ ਹੈ, ਨਿਵਰਤ ਕਰ ਲਿਆ ਹੈ, ਉਹ ਹੀ ਜੀਵਤ ਭਾਵ ਵੱਲੋਂ ਮਰਦੀ ਹੈ। ਕਿ ਆਪਣੇ ਅਸਲੀ ਆਪੇ ਦੇ ਵਿੱਚ ਉਹ ਜੁੜਦੀ ਹੈ। ਜੀਵਤਿਆਂ ਇਵ ਮਰੀਐ, ਕਿ ਜਿਉਂਦੇ ਮਰਨਾ ਪੈਂਦਾ ਹੈ। ਨਾਮ ਭਗਤ ਦੇ ਨਿਜ ਘਰ ਬੈਠੇ ਅਜਹੁ ਤਿਨਾੜੀ ਆਸਾ।
ਮਹਾਰਾਜ ਜੀ ਫਰਮਾਉਂਦੇ ਹਨ ਕਿ ਬੇਨਤੀ ਕਰੀਏ ਕਿ ਹੇ ਪ੍ਰਮਾਤਮਾ, ਹੇ ਹਰੀ, ਜਿਨ੍ਹਾਂ ਨੂੰ ਤੂੰ ਆਪਣਾ ਨਾਮ ਤੇ ਪ੍ਰੇਮਾ ਭਗਤੀ ਬਖਸ਼ਦਾ ਹੈ, ਉਹ ਹੀ ਆਪਣੇ ਨਿੱਜ ਸਰੂਪ, ਆਪਣੇ ਸਵੈ ਸਰੂਪ, ਆਪਣੇ ਅਸਲੀ ਆਪੇ ਦੇ ਘਰ ਵਿੱਚ ਬੈਠੇ ਹਨ, ਸਥਿਤ ਹੋ ਗਏ ਹਨ ਤੇ ਮੈਨੂੰ ਹੁਣ ਤੱਕ ਭਾਵ ਬਿਰਧ ਅਵਸਥਾ ਵਿੱਚ ਉਹਨਾਂ ਮਹਾਤਮਾ ਦੀ ਆਸਾ ਇੱਛਾ ਲੱਗੀ ਹੋਈ ਹੈ ਕਿ ਜੇਕਰ ਹੁਣ ਵੀ ਮਿਲ ਜਾਣ ਤਾਂ ਪਾਰ ਉਤਾਰਾ ਹੋ ਜਾਵੇ। ਨਾਨਕ ਮਿਲਹੁ ਕਪਟ ਦਰ ਖੋਲਹੁ ਏਕ ਘੜੀ ਖਟ ਮਾਸਾ। ਮਹਾਰਾਜ ਸਾਹਿਬ ਜੀ ਫਰਮਾਉਂਦੇ ਹਨ ਕਿ ਹੇ ਪ੍ਰਭੂ, ਸਾਡੇ ਕਪਟ ਛਲ ਰੂਪੀ ਦਰ ਦਰਵਾਜ਼ੇ, ਕਪਟ ਦਰਵਾਜ਼ੇ ਖੋਲਣਾ ਕਰੋ, ਸਾਡੇ ਦਰ ਦੇ ਅੰਦਰੋਂ ਆਸਾ ਅੰਦੇਸ਼ਾ ਤੇ ਕਪਟ ਤਖਤੇ ਖੋਲਣਾ ਕਰੋ ਤੇ ਛੇਤੀ ਛੇਤੀ ਮਿਲਣਾ ਕਰੋ, ਕਿਉਂਕਿ ਤੁਹਾਡੇ ਤੋਂ ਬਗੈਰ ਇੱਕ ਘੜੀ ਦਾ ਵਕਤ ਵੀ ਸਾਡੇ ਲਈ 6 ਮਹੀਨਿਆਂ ਵਰਗਾ ਲੱਗਦਾ ਹੈ। ਮੰਗਰ ਮਾਹ ਭਲਾ ਹਰ ਗੁਣ ਅੰਕ ਸਮਾਵੇ। ਹੁਣ ਫਿਰ ਸਿਸਿਰ ਜੋ ਸਰਦ ਰੁੱਤ ਹੈ ਉਸ ਦਾ ਪਹਿਲਾ ਮਹੀਨਾ ਮੱਘਰ ਦਾ ਮਹੀਨਾ ਉਹਨਾਂ ਲਈ ਭਲਾ ਚੰਗਾ ਹੈ ਜਿਨ੍ਹਾਂ ਦੇ ਅੰਕ, ਜਿਨ੍ਹਾਂ ਦੇ ਹਿਰਦੇ ਦੇ ਵਿੱਚ ਹਰੀ ਪਰਮੇਸ਼ਰ ਦੀ ਪ੍ਰਾਪਤੀ ਦੇ ਗੁਣ ਸਮਾ ਰਹੇ ਹਨ। ਤੇ ਸਰੀਰ ਰੂਪੀ ਘਰ ਜੋ ਹੈ ਜਾਂ ਮਨੁੱਖਾ ਜਨਮ ਹੈ ਉਹ ਸ੍ਰੇਸ਼ਟ ਹੈ ਕਿ ਮੇਰਾ ਮਨੁੱਖਾ ਜਨਮ ਰੂਪੀ ਮੱਘਰ ਦਾ ਮਹੀਨਾ ਹੋਰਨਾਂ ਜੂਨਾਂ ਤੋਂ ਅਤਿਅੰਤ ਸ੍ਰੇਸ਼ਟ ਹੈ, ਜਿਸ ਵਿੱਚ ਹਿਰਦੇ ਦੇ ਅੰਦਰ ਪਰਮਾਤਮਾ ਦੇ ਗੁਣ ਤੇ ਨਾਮ ਸਮਾ ਸਕਦੇ ਹਨ। ਗੁਣਵੰਤੀ ਗੁਣ ਰਵੈ ਮੈਂ ਪਿਰ ਨਿਹਚਲ ਭਾਵੇ। ਗੁਣਵੰਤੀ ਗੁਣਾਂ ਵਾਲੀ ਮਹਾਤਮਾ ਰੂਪੀ ਇਸਤਰੀ ਸੁਹਾਗਣ ਪਰਮਾਤਮਾ ਪਤੀ ਦੇ ਗੁਣ ਉਚਾਰਦੀ ਰਹਿੰਦੀ ਹੈ ਤੇ ਜਗਿਆਸੂ ਇਸਤਰੀ ਆਖਦੀ ਹੈ ਕਿ ਮੈਨੂੰ ਵੀ ਨਿਹਚਲ ਅਚਲ ਸਰੂਪ ਪਰਮਾਤਮਾ ਪਿਰ ਪਤੀ ਭਾਉਂਦਾ ਹੈ, ਪਿਆਰਾ ਲੱਗਦਾ ਹੈ। ਨਿਹਚਲ ਚਤੁਰ ਸੁਜਾਨ ਵਿਧਾਤਾ ਚੰਚਲ ਜਗਤ ਸਬਾਇਆ। ਉਹ ਵਿਧਾਤਾ ਕਰਮਾਂ ਅਨੁਸਾਰ ਫਲ ਦੇਣ ਵਾਲਾ, ਸੁਜਾਨ, ਅੰਤਰਜਾਮੀ, ਵਿਹਾਰਾਂ ਨੂੰ ਚਲਾਉਣ ਵਾਲਾ, ਚਤੁਰ, ਜੜਤਾ ਤੋਂ ਰਹਿਤ, ਨਿਹਚਲ ਅਚਲ ਸਰੂਪ ਹੈ ਤੇ ਬਾਕੀ ਸਬਾਇਆ ਕਿ ਸਾਰਾ ਹੀ ਬਾਕੀ ਸੰਸਾਰ ਜੋ ਹੈ ਉਹ ਚੰਚਲ ਹੈ, ਉਹ ਚਲਾਏਮਾਨ ਹੈ। ਗਿਆਨ ਧਿਆਨ ਗੁਣ ਅੰਕ ਸਮਾਣੇ ਪ੍ਰਭ ਭਾਣੇ ਤਾਂ ਪਾਇਆ। ਜਿਨ੍ਹਾਂ ਮਹਾਤਮਾ ਦੇ ਹਿਰਦੇ ਦੇ ਵਿੱਚ ਨਿਰਗੁਣ ਸਰੂਪ ਦਾ ਗਿਆਨ, ਸਰਗੁਣ ਸਰੂਪ ਦਾ ਧਿਆਨ, ਸਤ ਸੰਤੋਖ ਵਰਗੇ ਗੁਣ ਸਮਾਏ ਹੋਏ ਹਨ, ਉਹ ਪ੍ਰਭੂ ਦੇ ਭਾਣੇ ਨੂੰ ਮੰਨਦੇ ਹਨ, ਉਹਨੂੰ ਭਾ ਗਏ ਹਨ ਤੇ ਪ੍ਰਭੂ ਉਹਨਾਂ ਨੂੰ ਭਾ ਗਿਆ ਹੈ। ਗੀਤ ਨਾਦ ਕਵਿਤ ਕਵੇ ਸੁਣ RAM ਨਾਮ ਦੁੱਖ ਭਾਗੈ।
ਉਸ ਮਹਾਤਮਾ ਇਸਤਰੀ ਦਾ ਸੰਸਾਰੀ ਗੀਤ, ਨਾਦ, ਵਾਜੇ, ਕਵੀਆਂ ਦੀਆਂ ਲਿਖੀਆਂ ਕਵਿਤਾਵਾਂ ਸ਼ਰਵਣ ਕਰਨ ਤੋਂ ਬਿਨਾਂ ਰਾਮ ਪਰਮੇਸ਼ਰ ਦੇ ਨਾਮ ਵਿੱਚ ਜੁੜਨ ਨਾਲ ਜੰਮਣ ਮਰਨ ਦਾ ਦੁੱਖ ਵੀ ਭੱਜ ਜਾਂਦਾ ਹੈ। ਪਰਮਾਤਮਾ ਦੀ ਸਿਫਤ ਸਲਾਹ ਦੇ ਗੀਤ ਗਾਉਣ ਕਰਕੇ, ਗੁਰਾਂ ਦੇ ਨਾਦ ਸ਼ਬਦ ਦਾ ਕੀਰਤਨ ਕਰਨ ਨਾਲ, ਦੈਵੀ ਕਵੀਆਂ ਦੀ ਮਿਲਾਪਤਾ ਵਾਲੀ ਕਵਿਤਾ ਨੂੰ ਸ਼ਰਧਾ ਤੇ ਭਰੋਸੇ ਰੂਪ ਕੰਨਾਂ ਨਾਲ ਸ਼ਰਵਣ ਕਰਕੇ, ਰਸਨਾ ਨਾਲ ਰਾਮ ਪਰਮਾਤਮਾ ਦਾ ਨਾਮ ਉਚਾਰ ਕੇ ਦੁੱਖ ਦੂਰ ਹੋ ਜਾਂਦੇ ਹਨ। ਗੀਤ ਦਾ ਮਤਲਬ ਜਸ ਗਾਉਣ ਵਾਲੇ, ਨਾਦ ਸ਼ਬਦ ਗਾਉਣ ਵਾਲੇ ਤੇ ਕਵਿਤਾ ਉਚਾਰਨ ਵਾਲੇ ਕਵੀਸ਼ਰ ਆਦਿ ਰਾਮ ਨਾਮ ਜਪ ਕੇ ਹੀ ਵਿਛੋੜੇ ਦਾ ਦੁੱਖ ਨਿਵਰਤ ਕਰਦੇ ਹਨ। ਨਾਨਕ ਸਾ ਧਨ ਨਾਹ ਪਿਆਰੀ ਅਬ ਭਗਤੀ ਪਿਰ ਆਗੈ। ਸਤਿਗੁਰ ਸਾਹਿਬ ਜੀ ਮੱਘਰ ਦੇ ਮਹੀਨੇ ਦੁਆਰਾ ਕਥਨ ਕਰਦੇ ਹਨ ਕਿ ਉਹ ਮਹਾਤਮਾ ਰੂਪੀ ਧਨ ਇਸਤਰੀ ਸੁਹਾਗਵੰਤੀ ਪਰਮਾਤਮਾ ਨਾਹ ਪਤੀ ਨੂੰ ਪਿਆਰੀ ਲੱਗਦੀ ਹੈ, ਜਿਹੜੀ ਅਬ ਆਪਣੇ ਹਿਰਦੇ ਦੇ ਵਿੱਚੋਂ ਭਗਤੀ ਕਰਕੇ ਪਿਰ ਪ੍ਰੀਤਮ ਦੇ ਅੱਗੇ ਭੇਟ ਰੱਖਦੀ ਹੈ, ਸਨਮੁਖ ਹੋ ਕੇ ਹਿਰਦੇ ਦੇ ਵਿੱਚ ਭਾਉ ਭਗਤੀ ਕਰਦੀ ਹੈ। ਪੋਖ ਤੁਖਾਰ ਪੜੈ ਵਣ ਤ੍ਰਿਣ ਰਸ ਸੋਕੈ, ਰਸ ਸੋਖੈ। ਤੇ ਸਰਦ ਰੁੱਤ ਦੇ ਦੂਜੇ ਪੋਹ ਦੇ ਮਹੀਨੇ ਦੁਆਰਾ ਸਤਿਗੁਰੂ ਜੀ ਉਪਦੇਸ਼ ਬਖਸ਼ਿਸ਼ ਕਰਦੇ ਹਨ ਕਿ ਪੋਹ ਦੇ ਮਹੀਨੇ ਵਿੱਚ ਤੁਖਾਰ ਦਾ ਮਤਲਬ ਬਰਫ਼ ਪੈਂਦੀ ਹੈ, ਕੋਹਰਾ ਪੈਂਦਾ ਹੈ, ਜੋ ਵਣ ਜੰਗਲਾਂ ਦੇ ਬਿਰਛਾਂ ਤੇ ਤ੍ਰਿਣ ਘਾਹ ਫੂਸ ਵਗੈਰਾ ਦਾ ਰਸ ਸੋਖ ਲੈਂਦੀ ਹੈ। ਭਾਵ ਕਿ ਬਿਰਧ ਅਵਸਥਾ ਰੂਪੀ ਪੋਹ ਦਾ ਮਹੀਨਾ ਹੈ, ਜਿਸ ਵਿੱਚ ਜੜਤਾ ਬਿਰਤੀ ਰੂਪੀ ਤੁਖਾਰ ਬਰਫ਼ ਪੈ ਰਹੀ ਹੈ, ਜੋ ਵਣ ਦੀ ਤਰ੍ਹਾਂ ਸਰੀਰ ਦੇ ਤ੍ਰਿਣ ਦੀ ਤਰ੍ਹਾਂ ਇੰਦਰੀਆਂ ਦਾ ਬਲ ਰੂਪ ਰਸ ਸੋਖ ਲੈਂਦੀ ਹੈ। ਆਵਤ ਕੀ ਨਾਹੀ ਮਨ ਤਨ ਵਸਹਿ ਮੁਖੇ। ਹੇ ਪਰਮਾਤਮਾ ਪਤੀ, ਐਸੀ ਅਵਸਥਾ ਵਿੱਚ ਤੂੰ ਮੇਰੇ ਪਾਸ ਕਿਉਂ ਨਹੀਂ ਆਉਂਦਾ? ਕਿਉਂ ਨਹੀਂ ਮੇਰੇ ਅੰਦਰ ਸਾਖਿਆਤਕਾਰ ਹੁੰਦਾ ਤੇਰਾ? ਇਹ ਵੀ ਨਹੀਂ ਕਿ ਤੂੰ ਦੂਰ ਵਸਦਾ ਹੈ, ਤੂੰ ਤਾਂ ਮਨ, ਹਿਰਦੇ, ਤਨ, ਸਰੀਰ ਬਾਣੀ ਰੂਪ ਹੋ ਕੇ ਮੁਖ ਵਿੱਚ ਵੀ ਵਸ ਰਿਹਾ ਹੈ, ਪਰ ਤੂੰ ਆਉਂਦਾ ਕਿਉਂ ਨਹੀਂ ਹੈ ਮੇਰੇ ਕੋਲ? ਮਨ ਤਨ ਰਵ ਰਹਿਆ ਜਗ ਜੀਵਨ ਗੁਰ ਸਬਦੀ ਰੰਗ ਮਾਣੀ। ਹੇ ਜਗਤ ਦੇ ਜੀਵਨ ਰੂਪੀ ਪ੍ਰਭੂ, ਤੂੰ ਮੇਰੇ ਹਿਰਦੇ, ਮੇਰੇ ਸਰੀਰ ਵਿੱਚ ਰਵ ਰਿਹਾ ਹੈ, ਵਿਆਪਕ ਹੋ ਰਿਹਾ ਹੈ। ਮਹਾਤਮਾ ਰੂਪੀ ਸਖੀਆਂ ਗੁਰਾਂ ਦੇ ਸ਼ਬਦ ਉਪਦੇਸ਼ ਦੁਆਰਾ ਤੇਰੇ ਰੰਗ, ਤੇਰੇ ਪਿਆਰ, ਤੇਰੇ ਆਨੰਦ ਨੂੰ ਮਾਣਨਾ ਕਰਦੀਆਂ ਹਨ। ਅੰਡਜ ਜੇਰਜ ਸੇਤਜ ਉਤਭੁਜ ਘਟ ਘਟ ਜੋਤ ਸਮਾਣੀ।
ਚਾਰ ਖਾਣੀਆਂ ਹਨ ਨਾ ਜੀ ਜੀਵਾਂ ਦੀਆਂ। ਅੰਡਜ ਹੁੰਦੀ ਜਿਹੜੀ ਆਂਡਿਆਂ ਤੋਂ ਪੈਦਾ ਹੋਏ ਹੋਏ ਜੀਵ ਹੁੰਦੇ ਨੇ। ਸੇਤਜ ਜੇਰਜ ਜਿਹੜੇ ਜੇਰ ਤੋਂ ਪੈਦਾ ਹੋਏ ਜੀਵ ਹੁੰਦੇ ਹਨ, ਜਿਸ ਤਰ੍ਹਾਂ ਕਿ ਆਪਾਂ ਵੀ ਉਹਦੇ ਵਿੱਚ ਹੀ ਆਉਂਦੇ ਹਾਂ। ਤੇ ਸੇਤਜ ਜਿਹੜੇ ਪਸੀਨੇ ਤੋਂ ਪੈਦਾ ਹੋਏ ਜੀਵ ਹੁੰਦੇ ਹਨ, ਉਤਭੁਜ ਜਿਹੜੇ ਬਨਸਪਤੀ ਤੋਂ ਪੈਦਾ ਹੋਣ ਵਾਲੇ ਬਿਰਛ ਵਗੈਰਾ, ਇਹ ਚਾਰੇ ਖਾਣੀਆਂ ਦੇ ਘਟ ਘਟ ਵਿੱਚ ਹਰ ਇੱਕ ਦੇ ਵਿੱਚ ਤੇਰੀ ਜੋਤ ਸਮਾਈ ਹੋਈ ਹੈ। ਦਰਸ਼ਨ ਦੇਹੁ ਦਇਆ ਪਤ ਦਾਤੇ ਗਤ ਪਾਵੋ ਮਤ ਦੇਹੋ। ਹੇ ਦਇਆਪਤ, ਮਿਹਰ ਦੇ ਮਾਲਕ, ਦਾਤਾਰ ਪ੍ਰਭੂ, ਤੂੰ ਮੈਨੂੰ ਆਪਣਾ ਦਰਸ਼ਨ ਦੀਦਾਰ ਦੇਣਾ ਕਰ। ਮੇਰੀ ਮੱਤ ਬੁੱਧੀ, ਐਸੀ ਮੱਤ ਬੁੱਧੀ ਦੇ ਮੈਨੂੰ ਜਿਸ ਕਰਕੇ ਮੈਂ ਵੀ ਗਤ ਮੁਕਤੀ ਪਾ ਲਵਾਂ। ਹੇ ਦਇਆ ਦੇ ਪਤੀ ਪ੍ਰਮਾਤਮਾ, ਮੈਨੂੰ ਦਾਤਾਰ ਗੁਰਾਂ ਦਾ ਦਰਸ਼ਨ ਦੇਣਾ ਕਰ, ਉਹਨਾਂ ਦੁਆਰਾ ਮੈਨੂੰ ਆਤਮ ਵਿਸ਼ੈਣੀ ਬੁੱਧੀ ਦੇਣਾ ਕਰ, ਜਿਸ ਕਰਕੇ ਮੈਂ ਤੇਰੀ ਗਤ, ਤੇਰੀ ਪ੍ਰਾਪਤੀ ਕਰ ਲਵਾਂ। ਨਾਨਕ ਰੰਗ ਰਵੈ ਰਸ ਰਸੀਆ, ਹਰ ਸਿਉ ਪ੍ਰੀਤ ਸਨੇਹੋ। ਸਤਿਗੁਰ ਸਾਹਿਬ ਜੀ ਪੋਹ ਦੇ ਮਹੀਨੇ ਦੁਆਰਾ ਉਪਦੇਸ਼ ਕਰਦੇ ਹਨ ਕਿ ਹੇ ਜਗਿਆਸੂ ਇਸਤਰੀ, ਵਾਹਿਗੁਰੂ ਦੀ ਰਸੀਆ ਪ੍ਰੇਮਣ ਹੋ ਕੇ ਰਸ ਪ੍ਰੇਮ ਦੇ ਨਾਲ ਰੰਗ ਆਨੰਦ ਦੇ ਸਹਿਤ ਉਸ ਹਰੀ ਦਾ ਜਸ ਉਚਾਰਨ ਕਰ ਅਤੇ ਪਰਮੇਸ਼ਰ ਪਤੀ ਦੇ ਨਾਲ ਮਨ ਕਰਕੇ ਪ੍ਰੀਤੀ ਤੇ ਸਰੀਰ ਕਰਕੇ ਸਨੇਹ ਪ੍ਰੇਮ ਕਰ। ਭਾਵ ਜੋ ਹਰੀ ਨਾਲ ਮਨ ਤਨ ਦੇ ਨਾਲ ਪ੍ਰੀਤੀ ਤੇ ਸਨੇਹ ਕਰਕੇ ਰੰਗ ਪ੍ਰੇਮ ਪੂਰਵਕ ਹਰੀ ਦੀ ਬਾਣੀ ਕਰਕੇ ਉਚਾਰਨਾ ਕਰਦਾ ਹੈ, ਉਹ ਆਤਮ ਰਸ ਦਾ ਰਸੀਆ ਹੁੰਦਾ ਹੈ। ਮਾਘ ਦੇ ਮਹੀਨੇ ਜਦੋਂ ਸੂਰਜ ਮਕਰ ਰਾਸ਼ੀ ਵਿੱਚ ਆਉਂਦਾ ਹੈ ਤਾਂ ਜ਼ਿਆਦਾਤਰ ਲੋਕ ਪ੍ਰਯਾਗਰਾਜ ਪਹੁੰਚ ਕੇ ਇਸ਼ਨਾਨ ਕਰਦੇ ਹਨ ਤੇ ਅਨੇਕਾਂ ਪੁੰਨਦਾਨ ਕਰਦੇ ਹਨ। ਪ੍ਰਯਾਗ ਦਾ ਕੁੰਭ ਵੀ ਮਾਘ ਮਹੀਨੇ ਵਿੱਚ ਪ੍ਰਯਾਗਰਾਜ ਦੇ ਵਿੱਚ ਕਰਦੇ ਹਨ, ਜੋ ਹੁਣੇ ਹੋ ਕੇ ਹਟਿਆ। ਜੋ ਤੀਰਥਾਂ ਦੇ ਉੱਤੇ ਨਹੀਂ ਜਾ ਸਕਦੇ, ਉਹ ਇਸ ਮਹੀਨੇ ਦੇ ਦਿਨ ਸਵੇਰ ਵੇਲੇ ਇਸ਼ਨਾਨ ਕਰਨਾ ਬਹੁਤ ਪੁੰਨ ਕਰਮ ਸਮਝਦੇ ਹਨ। ਇਸ ਮਹੀਨੇ ਦੀ ਮੰਨੀ ਹੋਈ ਪਵਿੱਤਰਤਾ, ਪੁੰਨ, ਦਾਨ, ਇਸ਼ਨਾਨ, ਜਪ ਆਦਿਕ ਦਾ ਖਿਆਲ ਰੱਖ ਕੇ ਮਹਾਰਾਜ ਸਾਹਿਬ ਜੀ ਸੱਚੇ ਪ੍ਰਯਾਗ, ਸੱਚੀ ਪਵਿੱਤਰਤਾ, ਸੱਚੇ ਇਸ਼ਨਾਨ, ਸੱਚੇ ਤੀਰਥ ਦਾ ਨਿਰੂਪਣ ਕਰਦੇ ਫਰਮਾਉਂਦੇ ਹਨ, ਮਾਘ ਪੁਨੀਤ ਭਈ ਤੀਰਥ ਅੰਤਰ ਜਾਣਿਆ। ਕਿ ਠੰਡ ਦੇ ਮਹੀਨੇ, ਮਾਘ ਦੇ ਮਹੀਨੇ ਦੁਆਰਾ ਮਹਾਰਾਜ ਜੀ ਉਪਦੇਸ਼ ਕਥਨ ਕਰਦੇ ਹਨ ਕਿ ਜਿਸ ਨੇ ਪ੍ਰਤੱਖ ਮਨੁੱਖਾ ਜਨਮ ਰੂਪੀ ਮਾਘ ਦੇ ਮਹੀਨੇ ਵਿੱਚ ਆਪਣੇ ਹਿਰਦੇ ਦੇ ਵਿੱਚ ਤੀਰਥ ਰੂਪੀ ਪਰਮਾਤਮਾ ਨੂੰ ਜਾਣਨਾ ਕੀਤਾ ਹੈ, ਉਸ ਦੀ ਬੁੱਧੀ ਪੁਨੀਤ ਹੋ ਗਈ ਹੈ। ਕਿ ਸਤੋਗੁਣ ਬਿਰਤੀ ਰੂਪੀ ਮਾਘ ਦੇ ਮਹੀਨੇ ਵਿੱਚ ਸਤ ਸੰਗਤ ਵਿੱਚ ਮਿਲਣ ਕਰਕੇ ਜਿਸ ਦੀ ਬੁੱਧ ਪਵਿੱਤਰ ਹੋ ਗਈ ਹੈ, ਉਸ ਨੇ ਤੀਰਥ ਰੂਪੀ ਹਰੀ ਨੂੰ, ਪਰਮਾਤਮਾ ਨੂੰ ਆਪਣੇ ਅੰਦਰ ਹੀ ਜਾਣ ਲਿਆ ਹੈ। ਸਤੋਗੁਣ ਬਿਰਤੀ ਰੂਪੀ ਮਾਘ ਦਾ ਮਹੀਨਾ ਹੈ, ਸ਼ਰਧਾ ਰੂਪੀ ਮਕਰ ਰਾਸ਼ੀ ਹੈ, ਜਿਸ ਵਿੱਚ ਗਿਆਨ ਰੂਪੀ ਸੂਰਜ ਤਪਦਾ ਹੈ। ਭਾਵ ਸ਼ਰਧਾਵਾਨ ਨੂੰ ਹੀ ਗਿਆਨ ਦੀ ਪ੍ਰਾਪਤੀ ਹੁੰਦੀ ਹੈ। ਤੇ ਸਤ ਸੰਗਤ ਰੂਪੀ ਪ੍ਰਯਾਗਰਾਜ ਦੇ ਵਿੱਚ ਜਿਸ ਨੇ ਨਾਮ ਰੂਪੀ ਜਲ ਨਾਲ ਇਸ਼ਨਾਨ ਕੀਤਾ ਹੈ, ਉਸ ਦੀ ਬੁੱਧੀ ਪਵਿੱਤਰ ਹੋ ਜਾਂਦੀ ਹੈ। ਇਸ਼ਨਾਨ ਕਰਨ ਤੋਂ ਬਾਅਦ ਲੋਕੀ ਫਿਰ ਬੇਣੀ ਮੰਦਰ, ਬੇਣੀ ਜਾਂ ਤ੍ਰਿਬੈਣੀ, ਇੱਥੇ ਤਿੰਨ ਨਦੀਆਂ ਦਾ ਸੰਗਮ ਹੈ ਨਾ, ਗੰਗਾ, ਜਮਨਾ, ਸਰਸਵਤੀ, ਤੇ ਫਿਰ ਉੱਥੇ ਬੇਣੀ ਮੰਦਰ ਵੀ ਬਣਿਆ ਹੋਇਆ ਹੈ। ਉੱਥੇ ਜਾ ਕੇ ਲੋਕ ਦਰਸ਼ਨ ਕਰਦੇ ਹਨ। ਤੇ ਇੱਧਰ ਜੋ ਤੀਰਥ ਰੂਪੀ ਹਰੀ ਨੂੰ ਹਿਰਦੇ ਵਿੱਚ ਜਾਣਨਾ ਕਰਨਾ ਹੈ, ਅੰਦਰ ਉਸ ਨੂੰ ਮਹਿਸੂਸ ਕਰਨਾ ਪਰਮਾਤਮਾ ਨੂੰ, ਇਹੋ ਹੀ ਮਾਧੋ ਬੇਣੀ ਤੇ ਅਖੈ ਬੱਟ ਦੇ ਦਰਸ਼ਨ ਹਨ। ਜੋ ਲੋਕ ਉੱਥੇ ਬਾਹਰੋਂ ਕਰਨ ਜਾਂਦੇ ਨੇ ਨਾ, ਮਹਾਰਾਜ ਸਾਹਿਬ ਜੀ ਕਹਿੰਦੇ ਨੇ ਕਿ ਅੰਦਰ ਹੀ ਇਹ ਸਾਰੀਆਂ ਚੀਜ਼ਾਂ ਦੇ ਦਰਸ਼ਨ ਹੋ ਜਾਂਦੇ ਹਨ। ਅੱਗੋਂ ਫਿਰ ਪ੍ਰਤੱਖ ਪ੍ਰਯਾਗਰਾਜ ਤੋਂ ਸਤਸੰਗਤ ਰੂਪੀ ਪ੍ਰਯਾਗਰਾਜ ਦੀ ਵਿਸ਼ੇਸ਼ਤਾ ਵਰਣਨ ਕਰਦੇ ਹਨ ਕਿ ਹਰ ਇੱਕ ਵਾਸਤੇ ਤਾਂ ਪ੍ਰਯਾਗਰਾਜ ਜਾਣਾ ਮੁਸ਼ਕਿਲ ਹੈ ਨਾ, ਕਿ ਕੁੰਭ ਦੇ ਆਪਾਂ ਦੇਖਦੇ ਹਾਂ ਕਿੰਨੀਆਂ ਮੌਤਾਂ ਵੀ ਹੋ ਗਈਆਂ, ਜਾਣਾ ਵੀ ਮੁਸ਼ਕਿਲ ਹੈ ਉੱਥੇ, ਫਿਰ ਇਸ਼ਨਾਨ ਕਰਨਾ ਵੀ ਮੁਸ਼ਕਿਲ ਹੈ, ਇੰਨੀ ਭੀੜ ਹੁੰਦੀ ਹੈ ਤੇ ਉੱਥੇ ਹਰ ਤਰ੍ਹਾਂ ਦੇ ਲੋਕ ਹੁੰਦੇ ਹਨ, ਉੱਥੇ ਮੁਸ਼ਕਿਲਾਂ ਵੀ ਬਹੁਤ ਹਨ। ਪਰ ਸਤਸੰਗਤ ਰੂਪੀ ਪ੍ਰਯਾਗ ਦੇ ਵਿੱਚ ਜਾਣਾ ਸੌਖਾ ਹੈ। ਤੇ ਫਿਰ ਜਿਹੜਾ ਬਾਹਰਲਾ ਪ੍ਰਯਾਗ ਤੀਰਥ ਹੈ ਨਾ, ਉਹ ਤਾਂ ਦੇਸੀ ਹੈ, ਜੜ ਹੈ, ਪਰ ਮਹਾਤਮਾ ਸਰਬਦੇਸੀ ਹੁੰਦੇ ਹਨ ਤੇ ਜੰਗਮ, ਕਿ ਮਤਲਬ ਜਿਹੜੇ ਮਹਾਤਮਾ ਦੀ ਇੰਨੇ ਪਰਉਪਕਾਰੀ ਹੁੰਦੇ ਹਨ ਕਿ ਉਹ ਤੁਰਦੇ ਫਿਰਦੇ ਜੰਗਮ ਤੀਰਥ ਹੁੰਦੇ ਹਨ ਕਿ ਹਰ ਇੱਕ ਦਾ ਉਧਾਰ ਕਰਦੇ ਜਾਂਦੇ ਹਨ, ਹਰ ਇੱਕ ਨੂੰ ਨਾਮ ਬਾਣੀ ਦੇ ਨਾਲ ਜੋੜਦੇ ਹਨ। ਸੋ ਮਹਾਰਾਜ ਸਾਹਿਬ ਜੀ ਨੇ ਆਪਾਂ ਨੂੰ ਸਤਸੰਗਤ ਦੀ ਮਹਾਨਤਾ ਦੱਸੀ ਹੈ। ਸਾਜਨ ਸਹਿਜ ਮਿਲੇ ਗੁਣ ਗਹਿ ਅੰਕ ਸਮਾਨਿਆ, ਕਿ ਮਹਾਤਮਾ ਰੂਪੀ ਸੱਜਣ ਮਿੱਤਰ ਸੁਭਾਵਕ ਹੀ ਮਿਲ ਪੈਂਦੇ ਹਨ। ਫਿਰ ਜਿਸ ਤਰ੍ਹਾਂ ਪ੍ਰਸ਼ਨ ਕੀਤਾ ਗਿਆ ਕਿ ਪ੍ਰਯਾਗਰਾਜ ਦੇ ਵਿੱਚ ਤਾਂ ਇਸ਼ਨਾਨ ਦਾ ਪੁੰਨ ਸਮਝਿਆ ਜਾਂਦਾ ਹੈ ਤੇ ਇੱਧਰ ਕਿਹੜਾ ਪੁੰਨ ਹੈ? ਮਹਾਰਾਜ ਸਾਹਿਬ ਜੀ ਫਰਮਾਉਂਦੇ ਹਨ ਕਿ ਜੋ ਮਹਾਤਮਾ ਰੂਪੀ ਸੱਜਣਾ ਨਾਲ, ਕਿ ਰੱਬ ਦੇ ਜੋ ਪਿਆਰੇ ਹੁੰਦੇ ਹਨ, ਉਹਨਾਂ ਨਾਲ ਮਿਲ ਕੇ ਪ੍ਰਭੂ ਪ੍ਰਾਪਤੀ ਵਾਲੇ ਗੁਣਾਂ ਨੂੰ ਜੋ ਗ੍ਰਹਿਣ ਕਰਦਾ ਹੈ, ਉਸ ਦੇ ਸਰੂਪ ਦੇ ਵਿੱਚ ਉਹ ਸਮਾ ਜਾਂਦਾ ਹੈ। ਇਹੋ ਹੀ ਅਸਲੀ ਪੁੰਨ ਹੈ। ਜੋ ਗੁਣ ਵਿਸ਼ਿਆਂ ਨੂੰ ਪਕੜ ਕੇ ਦਬਾ ਕੇ ਪਰਮਾਤਮਾ ਦੇ ਪ੍ਰੇਮ ਦੇ ਵਿੱਚ ਸਮਾਉਣਾ ਹੈ, ਇਹੋ ਹੀ ਅਸਲੀ ਪੁੰਨ ਕਰਮ ਹੈ। ਭਾਵ ਕਿ ਸਾਨੂੰ ਸੱਜਣ ਅਕਾਲ ਪੁਰਖ ਦੇ ਸਹਿਜੇ ਹੀ ਪ੍ਰਾਪਤ ਹੋਣ ਵਾਲੇ ਗੁਣ ਗੁਰੂ ਸਾਹਿਬ ਜੀ ਮਿਲ ਗਏ ਹਨ। ਉਹਨਾਂ ਦੇ ਸਰੂਪ ਤੇ ਉਹਨਾਂ ਦੇ ਗੁਣਾਂ ਨੂੰ ਗ੍ਰਹਿਣ ਕਰਕੇ ਆਪਾਂ ਵੀ ਪਰਮਾਤਮਾ ਦੇ ਸਰੂਪ ਦੇ ਵਿੱਚ ਸਮਾ ਸਕਦੇ ਹਾਂ। ਪ੍ਰੀਤਮ ਗੁਣ ਅੰਕੇ ਸੁਣ ਪ੍ਰਭ ਬੰਕੇ ਤੁਧ ਭਾਵਾਂ ਸਰਨਾਵਾਂ। ਹੇ ਸੁੰਦਰ ਬੰਕੇ, ਬਹੁਤ ਸੁੰਦਰ ਪਰਮਾਤਮਾ, ਤੂੰ ਮੇਰੀ ਬੇਨਤੀ ਸੁਣਨਾ ਕਰ। ਹੇ ਪ੍ਰੀਤਮ, ਹੇ ਪਿਆਰੇ ਪ੍ਰਭੂ, ਮੈਂ ਆਪਣੇ ਹਿਰਦੇ ਵਿੱਚ ਤੇਰੀ ਪ੍ਰਾਪਤੀ ਵਾਲੇ ਸਤ ਸੰਤੋਖ ਵਗੈਰਾ ਗੁਣ ਧਾਰਨ ਕੀਤੇ ਹਨ। ਹੁਣ ਜੇਕਰ ਤੈਨੂੰ ਭਾ ਜਾਵਾਂ, ਜੇ ਮੈਂ ਤੈਨੂੰ ਚੰਗੀ ਲੱਗ ਜਾਵਾਂ, ਤਾਂ ਹੀ ਸਤਸੰਗਤ ਰੂਪੀ ਤੀਰਥ ਦੇ ਸਰੋਵਰ ਦੇ ਵਿੱਚ ਇਸ਼ਨਾਨ ਕਰ ਸਕਦੀ ਹਾਂ। ਜਿਵੇਂ ਪ੍ਰਯਾਗਰਾਜ ਦੇ ਵਿੱਚ ਗੰਗਾ, ਜਮਨਾ, ਸਰਸਵਤੀ ਇਹ ਤ੍ਰਿਵੇਣੀ ਦਾ ਮਿਲਾਪ।